ਮੈਂ ਵਿਪਿਨ ਸੱਗੜ ਹਾਂ ਜੀ, ਮੈਂ ਪ੍ਰੈਜ਼ੀਡੈਂਟ ਹਾਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣੇ ਦਾ ਜੀ।
ਜੀ ਸਰ, ਕੀ ਜਾਣਕਾਰੀ ਮਿਲੀ?
ਅੱਜ 7:45 ਜੀ ਆਫੀਸ਼ੀਅਲ ਈਮੇਲ ਆਈਡੀ ਤੇ ਅੱਜ ਇੱਕ ਈਮੇਲ ਆਈ ਹੈ ਜੀ, ਸੈਸ਼ਨ ਜੱਜ ਸਾਹਿਬ ਦੇ ਈਮੇਲ ਆਈਡੀ ਤੇ। ਤੇ ਸਟਾਫ ਨੇ ਜਦੋਂ ਦੇਖਿਆ ਤਾਂ ਸਾਰੀ ਮੀਟਿੰਗਾਂ ਸ਼ੁਰੂ ਹੋਈਆਂ ਜੀ, ਤੇ ਅਸੀਂ ਇਹੀ ਕਿਹਾ ਕਿ ਜਿਹੜਾ ਬੰਬ ਤੋਂ ਉਡਾਉਣ ਦੀ ਜਿਹੜੀ ਧਮਕੀ ਆਈ ਹੈ, ਜਿਹੜੀ 4 ਦਿਨ ਪਹਿਲਾਂ ਵੀ ਆਈ ਸੀਗੀ ਜੀ, ਤੇ ਇਹ ਦੁਬਾਰਾ ਤੋਂ ਆਈ ਹੈ ਜੀ। ਤੇ ਅਸੀਂ ਮੌਕੇ ਦੀ ਨਜ਼ਾਕਤ ਹੈ ਜੀ, ਕਿਉਂਕਿ 26 ਜਨਵਰੀ ਦਾ ਟਾਈਮ ਚੱਲ ਰਿਹਾ ਤੇ ਸਾਡਾ 2022 ਚ ਪਹਿਲਾਂ ਵੀ ਇੱਕ ਵਾਰ ਬੰਬ ਬਲਾਸਟ ਹੋਇਆ ਜੀ। ਅਸੀਂ ਇਸ ਚੀਜ਼ ਨੂੰ ਕੋਈ ਰਿਸਕ ਨਹੀਂ ਲੈ ਸਕਦਾ, ਮੈਂ ਆਪਣੇ ਕਿਸੇ ਵਕੀਲ ਭਾਈਚਾਰੇ ਦੀ ਕੋਈ ਜਾਨ ਜੋਖਿਮ 'ਚ ਨਹੀਂ ਪਾ ਸਕਦਾ। ਇਸ ਕਰਕੇ ਅਸੀਂ ਦੁਬਾਰਾ ਤੋਂ ਫ੍ਰੀ ਹੈਂਡ ਦਿੱਤਾ ਪੁਲਿਸ ਨੂੰ ਕਿ ਦੁਬਾਰਾ ਤੋਂ ਇੱਕ ਵਾਰ ਬਿਲਡਿੰਗ ਚੈੱਕ ਕਰਨ। ਵਕੀਲਾਂ ਦੀ ਮੂਵਮੈਂਟ ਅੱਜ ਵੀ ਚੱਲ ਰਹੀ ਹੈ ਜੀ, ਹੁਣ ਵੀ ਚੱਲ ਰਹੀ ਹੈ। ਵਕੀਲਾਂ ਨੂੰ ਕੋਈ ਆਉਣ ਜਾਣ ਤੇ ਮਨਾਹੀ ਨਹੀਂ ਹੈ। ਸਿਰਫ ਪਬਲਿਕ ਦੀ ਅਸੀਂ ਇਸ ਕਰਕੇ ਬੰਦ ਕੀਤੀ ਹੈ ਕਿਉਂਕਿ ਪਬਲਿਕ ਦੇ ਵਿੱਚ ਕਈ ਵਾਰ ਬਜ਼ੁਰਗ ਆ ਜਾਂਦੇ ਆ ਜੀ, ਕਈ ਵਾਰ ਪ੍ਰੈਗਨੈਂਟ ਲੇਡੀਜ਼ ਆ ਜਾਂਦੀ ਹੈ, ਕਈ ਵਾਰ ਬੱਚੇ ਹੁੰਦੇ ਆ, ਉਹਨਾਂ ਦੇ ਕਰਕੇ ਮੂਵਮੈਂਟ ਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਅਸਰ ਪੈ ਸਕਦਾ ਪੁਲਿਸ ਨੂੰ ਕਾਰਵਾਈ 'ਚ। ਇਸ ਕਰਕੇ ਅਸੀਂ ਉਹਨਾਂ ਨੂੰ ਬੰਦ ਕੀਤਾ ਹੈ। 1.5-2 ਘੰਟੇ ਤੱਕ ਉਹ ਵੀ ਪੂਰਾ ਖੁੱਲ੍ਹ ਜਾਏਗਾ ਜੀ, ਪਰ ਮੌਕੇ ਨਜ਼ਾਕਤ ਹੈ ਜੀ ਕਿ ਸਾਨੂੰ ਨੋ ਵਰਕ ਡੇ ਕਰਨਾ ਪਿਆ ਜੀ ਅੱਜ।
ਅੱਛਾ, ਮੀਟਿੰਗ ਕੀਤੀ ਗਈ ਸੀ ਇੱਕ ਵਕੀਲ ਭਾਈਚਾਰੇ ਦੀ, ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਗਏ ਨੇ, ਕੀ ਗੱਲਬਾਤ ਹੋਈ?
ਮੀਟਿੰਗ ਇਹੀ ਕਹੀ ਹੈ ਜੀ, ਸਿਕਿਉਰਿਟੀ ਅਰੇਂਜਮੈਂਟਸ ਦਾ ਕੀਤਾ ਜਾਵੇ ਜੀ, ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ ਕੀਤੀ ਜਾਵੇ। ਈਮੇਲ ਥ੍ਰੈਟ ਹੈ ਜੀ, ਚਲੋ, ਪਰ ਫਿਰ ਵੀ ਇੱਥੇ ਕਈ ਚੀਜ਼ਾਂ ਦੀ ਗੁੰਜਾਇਸ਼ ਹੈ ਜੀ, ਅਸੀਂ ਇੰਪਰੂਵਮੈਂਟ ਚਾਹੁੰਦੇ ਹਾਂ ਜੀ, ਜਿਹੜੀ ਸਿਕਿਉਰਿਟੀ ਨੂੰ ਲੈ ਕੇ ਹੈ ਜੀ। ਪੁਲਿਸ ਦੀ ਆਮਦ ਇੱਥੇ ਵਧਾਈ ਜਾਵੇ ਜੀ, ਮੈਟਲ ਡਿਟੈਕਟਰ ਦੁਬਾਰਾ ਤੋਂ ਹੋਰ ਲਗਾਏ ਜਾਣ ਜੀ, ਕਿਉਂਕਿ ਇੱਥੇ ਇਹ ਸੈਂਸਿਟਿਵ ਪਲੇਸ ਹੈ ਜੀ। ਪੂਰੇ ਜੇ ਲੁਧਿਆਣੇ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਬੰਦਾ ਰੋਜ਼ ਦਾ 20-30 ਹਜ਼ਾਰ ਬੰਦਾ ਡੀਸੀ ਆਫਿਸ ਤੇ ਕਚਹਿਰੀ ਦਾ ਮਿਲਾ ਕੇ ਇੱਥੇ ਹੀ ਆਉਂਦਾ ਜੀ। ਤੇ ਅਸੀਂ ਇਹ ਵੀ ਪਹਿਲੂ ਕੀਤਾ ਹੈ ਵੀ ਈਮੇਲ ਤਾਂ ਕੋਈ ਵੀ ਭੇਜ ਦੇਗਾ ਜੀ, ਡਰਨ ਦੀ ਕੀ ਲੋੜ ਹੈ ਜੀ, ਅਸੀਂ ਕਿਉਂ ਮਤਲਬ ਇੰਨਾ ਦਿਖਾਈਏ। ਪਰ ਨਜ਼ਾਕਤ ਹੈ ਜੀ ਇਹ ਮੌਕੇ ਦੀ, 26 ਜਨਵਰੀ ਹੈ, ਕੁਝ ਪਾਸਟ ਇੰਸੀਡੈਂਟ ਸੀਗਾ ਤੇ ਸਾਨੂੰ ਇਹ ਸਟੈਪ ਲੈਣਾ ਪਿਆ ਜੀ।
ਪਰ ਕਿਤੇ ਨਾ ਕਿਤੇ ਸਹਿਮ।
ਡਰ ਦਾ ਮਾਹੌਲ ਤਾਂ ਦੇਖੋ ਜੀ ਹਰੇਕ ਪਾਸੇ ਜੀ, punjab ਹੈ ਜੇ ਨਾਜ਼ੁਕ ਮੋੜ ਤੇ ਨਿਕਲਦਾ ਪਿਆ ਜੀ। ਕੋਈ ਡਰ ਇੰਨਾ ਨਹੀਂ ਹੈ ਕਿ ਤੁਸੀਂ ਡਰਨ ਦੀ ਜਾਂ ਕੋਈ ਇੰਨੀ ਅਫਰਾ ਤਫਰੀ ਵਾਲਾ ਕੋਈ ਮਾਹੌਲ ਨਹੀਂ ਹੈ। ਬਸ ਇਹ ਹੈ ਕਿ ਆਪਣੇ ਆਪ ਸਤਰਕ ਰਹੋ, ਆਪਣੇ ਆਲਾ ਦੁਆਲਾ ਦੇਖ ਕੇ ਚੱਲੋ ਜੀ। ਆ ਤੁਹਾਡੇ ਸਾਹਮਣੇ ਜੀ, ਕੋਈ ਵਕੀਲ ਨੂੰ ਕੋਈ ਰੋਕ ਨਹੀਂ ਰਿਹਾ ਜੀ, ਪਰ ਪ੍ਰੀਕਾਸ਼ਨਰੀ ਮੈਜਰ ਹੈ ਜੀ ਇਹ।
ਜਿਹੜੇ ਲੋਕ ਨੇ ਤਰੀਕਾਂ ਭੁਗਤਣ ਵਾਸਤੇ ਆਏ ਨੇ, ਉਹਨਾਂ ਦੀਆਂ ਤਰੀਕਾਂ ਜਿਹੜੀਆਂ?
ਉਹਨਾਂ ਦੀ ਗੱਲ ਹੋਈ ਸੀ ਮੀਟਿੰਗ ਦੇ ਵਿੱਚ, ਜੱਜ ਸਾਹਿਬ ਨਾਲ ਇਹੀ ਗੱਲ ਹੋਈ ਹੈ ਵੀ ਇੱਕ ਪਾਸੇ ਤਾਂ ਅਸੀਂ ਮਨਾ ਹੀ ਕਰਤਾ, ਕੋਈ ਪੁਲਿਸ ਨੇ ਵੀ ਮਨਾ ਕੀਤਾ ਵੀ ਉੱਪਰ ਲਿਟੀਗੈਂਟਸ ਨਾ ਜਾਣ, ਤੇ ਅਸੀਂ ਵੀ ਕੋਈ ਇਨਸਿਸਟ ਨਹੀਂ ਕਰ ਰਹੇ। ਤਾਂ ਇਸ ਕਰਕੇ ਜੇ ਕੋਈ ਨਾ ਪਹੁੰਚ ਸਕੇ ਤਾਂ ਉਹਦੀ ਰਿਟ ਆਪਣੇ ਆਪ ਆ ਜਾਂਦੀ ਹੈ। ਅੱਜ ਦੀ ਡੇਟ, ਅੱਜ ਦੇ ਦਿਨ ਦੀ ਉਹਨਾਂ ਦੀ ਜਿਹੜੀ ਐਗਜ਼ੈਂਪਸ਼ਨ ਹੈ, ਕੋਈ ਐਡਵਰਸ ਆਰਡਰ ਨਾ ਪਾਸ ਕੀਤਾ ਜਾਵੇ ਜੀ।
ਧੰਨਵਾਦ।
ਸੁਰੱਖਿਆ ਵਿਵਸਥਾ ਵਧਾਈ ਹੋਈ ਹੈ ਜੀ?
ਸੁਰੱਖਿਆ ਤਾਂ ਪੂਰੀ, ਅੰਦਰ ਬੰਬ ਸਕੁਐਡ ਹੈ ਜੀ, ਪੂਰਾ ਪੁਲਿਸ ਅਮਲਾ ਆਇਆ ਹੋਇਆ ਜੀ, ਜੋ ਮੈਟਲ ਡਿਟੈਕਟਰ ਹੈ ਜਾਂ ਕੋਈ ਹੋਰ ਸਾਇੰਟੀਫਿਕ ਜੋ ਵੀ ਉਹਨਾਂ ਦੀ ਆਪਣੀ ਤਫਤੀਸ਼ ਦੇ ਰੂਪ ਹੁੰਦੇ, ਉਹ ਸਾਰੇ ਪਹੁੰਚੇ ਹੋਏ ਆ ਜੀ। ਤੇ ਹੁਣ ਅਸੀਂ ਸੀਪੀ ਸਾਹਿਬ ਨਾਲ ਵੀ ਇਸ ਤੋਂ ਬਾਅਦ ਮੀਟਿੰਗ ਕਰਾਂਗੇ ਜੀ। ਸਾਨੂੰ ਕਈ ਹੈ ਜੀ ਇੰਪਰੂਵਮੈਂਟਸ ਜੋ ਅਸੀਂ ਚਾਹੁੰਦੇ ਹਾਂ ਤੇ ਅਸੀਂ ਚਾਹਾਂਗੇ ਕਿ ਸੀਪੀ ਸਾਹਿਬ ਉਸ ਨੂੰ ਧਿਆਨ ਦੇਣ ਤੇ ਫਿਰ ਦੇਖਦੇ ਹਾਂ ਬਾਕੀ ਜੋ ਵੀ ਕੁਝ ਹੁੰਦਾ ਜੀ।